ਲਓ ਜੀ ਲਓ, ਇੰਨੇ ਸੂਟ ਮੈਮ।
ਹਾਂਜੀ, ਸੂਟਾਂ ਨੂੰ ਤੁਹਾਨੂੰ ਅੱਜ ਸੂਟ ਵਿਖਾਉਣੇ, ਤੁਹਾਡੇ ਨਾਲ ਵਾਅਦਾ ਕੀਤਾ ਸੀ। ਉਸ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੇਰੀ YouTube family ਨੂੰ, ਕਿਵੇਂ ਹੋ ਤੁਸੀਂ ਸਾਰੇ, ਠੀਕ ਠਾਕ ਹੋ? ਤੇ ਬਾਕੀ ਖਲਾਰੇ ਨੂੰ ਥੋੜਾ ਇਗਨੋਰ ਕਰਿਓ ਤੇ ਤੁਹਾਨੂੰ ਮੈਂ ਕੱਲਾ ਕੱਲਾ ਸੂਟ ਦਿਖਾਉਣੀ ਅੱਜ।
ਹਾਂਜੀ।
ਠੀਕ ਆ। ਇਹ ਵੀ ਬਲੈਕ ਕਲਰ ਚ ਨੇਵੀ ਬਲੂ ਜਿਹਾ ਹੈ ਨਾ?
ਹਾਂਜੀ ਹਾਂਜੀ।
ਤੇ ਮਤਲਬ ਕਾਟਨ ਚ ਆ। ਤੇ ਮੇਰੀ ਟੇਲਰ ਨੇ ਬੜਾ ਵਧੀਆ, ਜਿਵੇਂ ਕਹਿ ਲਓ, ਆਹ ਵਾਲਾ ਪ੍ਰਿੰਟ ਸਲਵਾਰ ਦੇ ਵਿੱਚ ਦੇ ਕੇ ਆਹ ਵਾਲਾ ਡਿਜ਼ਾਈਨ ਤਿਆਰ ਕਰਕੇ
ਬਹੁਤ ਸਿਰਾ ਸੂਟ ਹਨਾ।
ਤੇ ਗਲੇ ਤੇ ਆਹ ਵਾਲਾ ਡਿਜ਼ਾਈਨ ਬਣਾਇਆ।
ਡਿਜ਼ਾਈਨ ਵੇਖੋ ਵੱਖਰਾ ਹੀ ਹੈ ਹਨਾ ਸਾਰਿਆਂ ਨਾਲੋਂ।
ਹਾਂਜੀ, ਤੇ ਇਹਦੇ ਨਾਲ ਮਸਲੀਨ ਦਾ ਵੀ ਪ੍ਰਿੰਟਡ ਦੁਪੱਟਾ ਹੈ।
ਹਾਂਜੀ।
ਇੱਕ ਸੂਟ ਇਹ ਆ।
ਕਿੰਨਾ ਸੌਫਟ ਸੌਫਟ ਹੈ ਨਾ ਕੱਪੜਾ।
ਹਾਂਜੀ।
ਵਾਓ।
ਤੇ ਇਹ ਵਾਲਾ ਜਿਹੜਾ ਸੂਟ ਆ, ਇਹ ਸੀਗਾ ਜਿਵੇਂ ਆਪਣਾ ਪ੍ਰਿੰਟਡ ਕਮੀਜ਼ ਸੀਗਾ ਹਨਾ, ਤੇ ਪਲੇ ਇਸ ਤਰ੍ਹਾਂ ਸਲਵਾਰ ਸੀਗੀ, ਤੇ ਇਹ ਵੀ ਇਸ ਤਰ੍ਹਾਂ ਤਿਆਰ ਕਰ ਦਿੱਤਾ
ਹਾਂਜੀ। ਹਾਂਜੀ।
ਮਨਪ੍ਰੀਤ ਨੇ।
ਹਾਂਜੀ, ਬਹੁਤ ਸੋਹਣਾ।
ਜਿਵੇਂ ਕਮੀਜ਼ ਦਾ ਕੱਪੜਾ ਲਾ ਕੇ ਪੌਂਚੇ ਤੇ ਤੇ ਸਲਵਾਰ ਵਾਲਾ ਲਾ ਕੇ ਗਲੇ ਤੇ ਇਸ ਤਰ੍ਹਾਂ ਡਿਜ਼ਾਈਨ ਦੇਤਾ, ਤੇ ਘੇਰੇ ਤੇ ਲੇਸ ਲਾ ਕੇ।
ਹਾਂਜੀ। ਹਾਂਜੀ, ਡਿਜ਼ਾਈਨ ਤਾਂ ਬਹੁਤ ਸੋਹਣਾ ਇਹ ਵੀ।
ਤੇ ਇਹਦੇ ਨਾਲ ਜੇ ਦੁਪੱਟਾ ਆਪਾਂ ਲੈਣਾ ਹੈ, ਦੁਪੱਟਾ ਲੈ ਕੇ ਡਾਈ ਕਰਵਾਉਂਗੀ ਮੈਂ।
ਸਹੀ ਗੱਲ ਹੈ। ਹਾਂਜੀ। ਹਾਂਜੀ।
ਹਾਂਜੀ, ਤੇ ਉਸ ਤੋਂ ਬਾਅਦ ਆਹ ਬਲੈਕ ਕਲਰ ਦੇ ਵਿੱਚ ਕੰਟਰਾਸਟ ਮੈਨੂੰ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਸੀ, ਜਿਹਦਾ ਵੇਖੋ ਤੁਸੀਂ ਗਲੇ ਤੇ ਕਢਾਈ ਬਹੁਤ ਪਿਆਰੀ ਹੋਈ ਆ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਕੰਟਰਾਸਟ ਹੀ ਬੜਾ ਪਿਆਰਾ ਹੈ, ਫਿਰ ਘੇਰੇ ਤੇ ਵੀ ਹੋਈ ਆ।
ਹਾਂਜੀ।
ਤੇ ਤੁਹਾਨੂੰ ਮੈਂ ਸਲੀਵਸ ਦਿਖਾਉਣੀ ਆ, ਬਹੁਤ ਹੀ ਪਿਆਰੀਆਂ ਸਲੀਵਸ ਬਣੀਆਂ ਹੋਈਆਂ ਐਦਾਂ ਕਰਕੇ।
ਵਾਓ, ਕੱਟ ਵਾਲੀਆਂ ਹਨਾ।
ਹਾਂਜੀ, ਸਲੀਵਸ ਬਹੁਤ ਪਿਆਰਾ ਡਿਜ਼ਾਈਨ ਅੱਜਕੱਲ ਬਹੁਤ ਟ੍ਰੈਂਡ 'ਚ ਆ।
ਬੜਾ ਜ਼ਿਆਦਾ।
ਹਾਂ, ਤੇ ਮੈਨੂੰ ਇਹ ਚੀਜ਼, ਮੈਨੂੰ ਸਲੀਵਸ ਸਪੈਸ਼ਲੀ ਤੇ ਕਲਰ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਲੱਗਾ। ਤੇ ਸਪੈਸ਼ਲੀ ਆ ਵੀ ਮੈਂ ਸਪੈਸ਼ਲੀ ਕਿਹਾ ਸੀਗਾ, ਮੈਂ ਕਿਹਾ ਵੀ ਤੂੰ ਇਹ ਆਪ ਹੈਂਡਮੇਡ ਬਣਾ ਕੇ ਮੈਨੂੰ ਲਗਾ ਕੇ ਦੇਈਂ।
ਲਟਕਣ ਵੀ ਬਹੁਤ ਸੋਹਣੇ ਆ। ਹਾਂਜੀ।
ਤੇ ਸਲਵਾਰ ਤੇ ਵੀ ਦੇਖ ਲਓ ਉਹਨਾਂ ਨੇ ਪੌਂਚਿਆ ਤੇ ਇਸ ਤਰ੍ਹਾਂ ਡਿਜ਼ਾਈਨ ਦੇਤਾ।
ਬਹੁਤ ਸੋਹਣਾ।
ਹਾਂਜੀ, ਤੇ ਇਹਦੇ ਨਾਲ ਦੁਪੱਟਾ ਵੀ ਜਿਵੇਂ ਬਹੁਤ ਪਿਆਰਾ ਬਣਿਆ ਹੋਇਆ, ਇਸੇ ਤਰ੍ਹਾਂ ਕੰਟਰਾਸਟ ਦੇ ਵਿੱਚ ਲੇਸ ਲੱਗੀ ਹੋਈ ਹੈ ਨਾਲ ਹੀ।
ਹਾਂਜੀ।
ਇਸ ਤਰ੍ਹਾਂ ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੈ। ਤੇ ਉਸ ਤੋਂ ਬਾਅਦ ਆਹ ਵਾਲਾ ਕਲਰ ਮੈਨੂੰ ਮੈਨੂੰ ਸਪੈਸ਼ਲੀ, ਹਾਂ, ਇਹ ਦੋ ਸੂਟ ਤਾਂ ਮੇਰੇ ਫੇਵਰਟ ਸੂਟ ਆ।
ਕਲਰ ਕਿੰਨਾ ਪਿਆਰਾ।
ਤੇ ਇਹ ਵੀ ਬਹੁਤ ਜ਼ਿਆਦਾ ਹੀ ਜਿਵੇਂ ਦੇਖੋ ਹਾਂ, ਗਲੇ ਤੇ ਵੀ,
ਵਰਕ ਵੀ ਬਹੁਤ ਸੋਹਣਾ ਹੋਇਆ ਵਾ। ਵਾਓ।
ਘੇਰੇ ਤੇ ਵੀ, ਆਹ ਸੈਂਟਰ ਚ ਆਉਂਦਾ ਫਲਾਵਰ ਤੇ ਆਹ ਚਾਕ ਇਸ ਤਰ੍ਹਾਂ ਸਾਈਡਾਂ ਬਣੇ ਹੋਏ ਇਸ ਤਰ੍ਹਾਂ ਆਹ ਚੀਜ਼
ਹਾਂਜੀ। ਸਾਈਡਾਂ ਤੇ ਵਾਓ। ਕਿੱਡਾ ਘੈਂਟ ਬਣਿਆ ਵਾ।
ਇਸ ਤਰ੍ਹਾਂ ਦੋਨੋਂ ਸਾਈਡ ਤੇ ਬਣੇ ਹੋਏ।
ਬਹੁਤ ਸੋਹਣਾ।
ਹੂੰ, ਤੇ I think ਬਾਜੂ ਵੀ, ਹਾਂ, ਬਾਜੂ ਤੇ ਵੀ ਵਰਕ ਹੈਗਾ।
ਵਾਓ।
ਹੂੰ, ਤੇ ਬਾਟਮ ਤੇ, ਹੂੰ
ਪੌਂਚੇ ਤੇ ਵੀ ਵਾਓ, ਕਿੰਨਾ ਸੋਹਣਾ ਸੂਟ ਬਣ ਗਿਆ ਨਾ।
ਹੂੰ, ਤੇ ਕੱਪੜਾ ਵੀ ਐ, ਇਹ ਇਹ ਵੀ ਸ਼ਾਈਨ ਦਿੰਦਾ, ਇਹ ਵੀ ਗਰਮੀਆਂ ਵਾਲਾ ਵੀ ਆ, ਬਿਲਕੁਲ ਸੌਫਟ ਤੇ ਸ਼ਾਈਨੀ ਕੱਪੜਾ ਹੈ।
ਹੈਗਾ ਵੀ ਸੌਫਟ ਪੂਰਾ।
ਚਲੋ ਮੈਨੂੰ ਕੱਪੜੇ ਬਾਰੇ ਜ਼ਿਆਦੀ, ਹਾਂ, ਦੁਪੱਟਾ ਵੀ ਬਹੁਤ ਪਿਆਰਾ ਵੀ ਵਰਕ ਹੋਇਆ ਹੋਇਆ ਦੁਪੱਟੇ ਤੇ ਵੀ, ਤੇ ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ, ਨਾਲ ਸਿੰਪਲ ਜੀ ਲੇਸ ਲੱਗੀ ਹੋਈ ਆ।
ਦੁਪੱਟਾ ਵੀ ਬਹੁਤ ਸੋਹਣਾ ਇਹਦਾ। ਹਾਂਜੀ।
ਤੇ ਅਕੋਰਡਿੰਗ ਟੂ ਪ੍ਰਾਈਸ ਸੂਟ ਜਿਹੜੇ ਆ ਨਾ, ਮੈਨੂੰ ਤਾਂ ਬੜਾ ਬੈਸਟ ਲੱਗੇ। ਤੇ ਇਹਦਾ ਵੀ ਕਲਰ ਕੰਬੀਨੇਸ਼ਨ ਹੈ ਨਾ, ਬਹੁਤ ਪਿਆਰਾ ਬਣਿਆ, ਜਿਵੇਂ ਪਹੁੰਚਿਆ ਤੇ ਇਸ ਤਰ੍ਹਾਂ ਲਗਾ ਕੇ ਨਾਲ ਕਲਰ ਦੀ।
ਆ ਤਾਂ ਉਦੋਂ ਵੀ ਸਿਰਾ। ਬਹੁਤ ਪਿਆਰਾ। ਹਾਂਜੀ। ਵਾਓ।
ਤੇ ਇਹਦਾ ਮੈਨੂੰ ਆ ਵੀ ਜਿਹੜਾ ਗਲਾ ਨਾ, ਮੈਨੂੰ ਬੜੇ ਪਿਆਰੇ ਲੱਗਦੇ ਆ।
ਸਹੀ ਗੱਲ, ਨਾਲੇ ਵੱਖਰੇ ਜਿਹੇ ਲੱਗਦੇ ਆ ਹਨਾ।
ਅੱਜ ਕੱਲ ਥੋੜੇ ਟ੍ਰੈਂਡ 'ਚ ਵੀ ਹੈ ਨਾ ਵੀ ਗਲੇ, ਤੇ ਕਲਰ ਵੀ ਸੋਹਣਾ ਇਹਦਾ।
ਹਾਂਜੀ।
ਤੇ ਬਾਕੀ ਆ ਘੇਰਾ ਵੀ ਕਾਫੀ ਸੋਹਣਾ, ਫਲਾਵਰਿੰਗ ਬੜੀ ਸੋਹਣੀ ਹੋਈ ਹੋਈ।
ਬਹੁਤ ਸੋਹਣਾ।
ਤੇ ਇਹਦੀ ਬਾਜੂ ਤੇ ਵਰਕ ਵੀ ਹੋਇਆ।
ਫਿਨਿਸ਼ਿੰਗ ਵੀ ਬੜੀ ਆਈ ਸੂਟਾਂ ਦੀ ਹਨਾ। ਬਹੁਤ ਵਧੀਆ।
ਸੂਟਾਂ ਦੀ ਫਿਨਿਸ਼ਿੰਗ ਤਾਂ ਤੈਨੂੰ ਪਤਾ ਫਿਰ ਮਨਪ੍ਰੀਤ ਬਹੁਤ ਹੀ ਪਿਆਰ ਨਾਲ, ਸਹੀ ਗੱਲ ਆ, ਬਹੁਤ ਪਿਆਰ ਨਾਲ ਸੀਂਦੀ ਆ।
ਸਹੀ ਗੱਲ, ਘੈਂਟ ਟੇਲਰ ਨੇ ਸੀਤੇ ਆ।
ਤਾਂ ਕਰਕੇ ਮੈਂ ਸਪੈਸ਼ਲੀ ਕੱਲੀ ਕੱਲੀ ਚੀਜ਼ ਵਿਖਾਉਣੀ ਪਈ ਆ, ਕਿਉਂਕਿ ਉਹ ਚੀਜ਼ ਜਿਹੜੀ ਕ੍ਰੀਏਟ ਕਰਦੀ ਆ, ਫਿਰ ਮੈਂ ਮੈਨੂੰ ਚੀਜ਼ ਵਧੀਆ ਲੱਗਦੀ ਆ।
ਸਹੀ ਗੱਲ। ਹਾਂਜੀ।
ਤੇ ਇਹ ਇਹਦੇ ਨਾਲ ਦੁਪੱਟਾ ਹੈ, ਤੇ ਦੁਪੱਟੇ ਤੇ ਵੀ ਜਿਵੇਂ ਵਰਕ ਹੋਇਆ ਹੋਇਆ ਹੈ, ਤੇ ਇੱਥੇ ਕਟਵਰਕ ਵੀ ਬਣਿਆ ਹੋਇਆ ਹੈ।
ਵਾਓ। ਬਹੁਤ ਸੋਹਣਾ ਸੂਟ।
ਤੇ ਆਹ ਸੂਟ ਤਾਂ ਕੱਲ ਵਾਲੇ ਵਲੌਗ ਅੱਜ ਆਪਾਂ ਜਿਹੜਾ ਅਪਲੋਡ ਕੀਤਾ, ਉਹਦੇ 'ਚ ਤੁਸੀਂ ਪਾਇਆ ਹੋਇਆ ਮੇਰੇ ਵੇਖ ਲੈਣਾ। ਕੱਲ ਮੈਂ ਪਿੰਡ ਗਈ ਸੀ, ਪਾ ਕੇ ਗਈ ਸੀ।
ਹਾਂਜੀ।
ਇਹ ਵੀ ਦੁਪੱਟੇ ਮਤਲਬ ਕਮੀਜ਼ ਤੇ ਉਹਨੇ ਇਸ ਤਰ੍ਹਾਂ ਘੇਰੇ ਤੇ ਵੀ ਦਿੱਤਾ ਡਿਜ਼ਾਈਨ, ਤੇ ਸਲੀਵਸ ਤੇ ਵੀ ਡਿਜ਼ਾਈਨ ਦਿੱਤਾ ਇਸ ਤਰ੍ਹਾਂ।
ਹਾਂਜੀ। ਹਾਂਜੀ।
ਬਹੁਤ ਇੰਨਾ ਪਿਆਰਾ ਲੱਗਾ, ਸਾਰਿਆਂ ਨੇ ਇੰਨਾ ਸਲਾਹਿਆ ਨਾ। ਸੂਟ ਦਾ ਕਲਰ, ਸੂਟ ਦਾ ਡਿਜ਼ਾਈਨ, ਸਟਿਚਿੰਗ, ਐਵਰੀਥਿੰਗ ਫਾਈਨ ਸੀ ਇਹਦੇ ਵਿੱਚ।
ਸਹੀ ਗੱਲ ਹੈ।
ਤੇ ਇਹ ਦੇਖੋ ਤੁਸੀਂ, ਉਹਨਾਂ ਨੇ ਪਹੁੰਚਿਆ ਤੇ ਕਿੰਨਾ ਸੋਹਣਾ ਡਿਜ਼ਾਈਨ ਦਿੱਤਾ।
ਹਾਂਜੀ, ਕਿੰਨਾ ਸੋਹਣਾ।
ਤੇ ਇਹਦੇ ਨਾਲ ਸਿੰਪਲ ਜਿਹਾ ਦੁਪੱਟਾ ਹੈ, ਗਰਮੀਆਂ ਦੇ ਵਿੱਚ ਪਾਉਣ ਲਈ, ਜਿੱਥੇ ਕਿਤੇ ਨੇੜੇ ਤੇੜੇ ਜਾਣਾ, ਆਰਾਮ ਨਾਲ ਚੱਕੋ ਸੂਟ ਪਾਓ।
ਬਹੁਤ ਸੋਹਣਾ ਸੂਟ, ਇਹਦਾ ਕੱਪੜਾ ਵੀ ਬਹੁਤ ਸੌਫਟ ਹੈ ਹਨਾ।
ਬਹੁਤ ਸੌਫਟ ਆ ਕੱਪੜੇ, ਸਾਰੇ ਹੀ ਮਲਾਈ ਵਰਗੇ ਆ, ਕੋਈ ਵੀ ਕੱਪੜਾ ਹੈ ਨਹੀਂ ਅਨਕੰਫਰਟੇਬਲ ਵਾਲੀ ਤਾਂ ਗੱਲ ਹੀ ਨਹੀਂ ਹੈਗੀ।
ਹਾਂਜੀ। ਸਹੀ ਗੱਲ ਹੈ।
ਉਸ ਤੋਂ ਬਾਅਦ ਟਨ ਟਨਾ ਟਨ,
ਵਾਓ।
ਇਹ ਮੇਰਾ ਸੂਟ ਜਿਹੜਾ ਤੈਨੂੰ ਮੈਂ ਕਿਹਾ ਸੀ ਨਾ ਕਢਾਈ ਕਰਨਾ ਦਿੱਤਾ ਹੈ, ਇਹ ਉਹ ਵਾਲਾ ਸੂਟ ਆ।
ਹਾਂਜੀ। ਇਹ ਬੜਾ ਘੈਂਟ ਆ।
ਇਹ ਮੈਂ ਫੈਬਰਿਕ ਲੈ ਕੇ ਕੱਢਣਾ ਦਿੱਤਾ ਸੀਗਾ। ਇਹ ਜਿਹੜਾ ਸੂਈ ਨਾਲ ਹੈਂਡ ਮੇਡ ਐਮਬ੍ਰੋਇਡਰੀ ਹੁੰਦੀ ਨਾ ਜਿਹੜੀ, ਇਹ ਉਹ ਵਾਲੀ ਹੈ।
ਹਾਂਜੀ। ਹਾਂਜੀ, ਫਲਾਵਰ ਵੇਖੋ, ਫਿਨਿਸ਼ਿੰਗ ਕਿੰਨੀ ਇਹਨਾਂ ਦੀ।
ਹਾਂਜੀ,
ਕਿੰਨੇ ਸੋਹਣੇ ਸੋਹਣੇ ਸੂਟ ਆ।
ਇਹ ਗਲੇ ਦੀ ਕਢਾਈ ਆ। ਉਸ ਤੋਂ ਬਾਅਦ ਆ ਜੂਗੀ ਘੇਰੇ ਤੇ, ਤੇ ਬਾਜੂ ਵੀ ਇਹਦੀਆਂ ਇਸ ਤਰ੍ਹਾਂ ਬਾਜੂ ਵੀ ਕੱਢੀਆਂ ਹੋਈਆਂ।
ਹਾਂਜੀ। ਵਾਓ।
ਤੇ ਜਦੋਂ ਇਹ ਵੀ ਰੈਡੀ ਹੋ ਗਿਆ, ਰੈਡੀ ਕਰਕੇ ਇਹਦੇ ਨਾਲ ਆਪਾਂ ਦੁਪੱਟਾ ਵੀ ਜਿਵੇਂ ਟਾਈ ਐਂਡ ਡਾਈ the proper ਕਰਾਂਗੇ।
ਬਹੁਤ ਸੋਹਣੀ ਆ। ਹਾਂਜੀ।
ਤੇ ਫਿਰ ਇਹਦੀ ਪ੍ਰੋਪਰ ਫਿਨਿਸ਼ਿੰਗ ਜਦੋਂ ਪਾ ਕੇ ਵੀ ਵਿਖਾ, ਇਹ ਸਾਰੇ ਸੂਟ ਪਾ ਕੇ ਵੀ ਵਿਖਾਵਾਂਗੇ।
ਹਾਂਜੀ।
ਤੇ ਜਦੋਂ ਸਟਿਚ ਹੋ ਕੇ ਜਿਹੜੇ ਜਿਹੜੇ ਜਿਵੇਂ ਜਿਵੇਂ ਬਾਕੀ ਦੋ ਸੂਟ ਹੋਰ ਮੈਂ ਕੱਢਣੇ ਦਿੱਤੇ, ਮਸ਼ੀਨੀ ਕਢਾਈ ਕਰਨੀ ਦਿੱਤੀ ਆ, ਜਦੋਂ ਉਹ ਵੀ ਆ ਗਏ ਫਿਰ ਮੈਂ ਉਹ ਵੀ ਤੁਹਾਨੂੰ ਦਿਖਾਉਂਗੀ।
ਹਾਂਜੀ। ਠੀਕ ਹੈ ਜੀ।
ਤੇ ਜਰੂਰ ਦੱਸਿਓ YouTube family, ਮੇਰੀ ਸਮਰ ਦੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗੀ, ਕਲਰ, ਕਢਾਈ, ਕੱਪੜਾ, ਸਾਰਾ ਕੁਝ। ਤੇ ਜੇ ਵਧੀਆ ਲੱਗੇ ਤਾਂ ਜਰੂਰ ਦੱਸਿਓ। ਕਿਹੜਾ ਸੂਟ ਸਭ ਤੋਂ ਵਧੀਆ ਲੱਗਦਾ ਉਹ ਵੀ ਦੱਸਿਓ।
ਹਾਂਜੀ, ਮੈਨੂੰ ਤਾਂ ਸਾਰੇ ਹੀ ਬਹੁਤ ਪਸੰਦ ਨੇ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਮੈਂਟ ਕਰ ਦਿੰਨੀ।
ਬਾਕੀ ਬਾਕੀ ਸਾਡਾ ਫੈਸਲਾ YouTube family ਕਰੂਗੀ ਸਭ ਤੋਂ ਜ਼ਿਆਦਾ ਸੋਹਣਾ ਸੂਟ ਕਿਹੜਾ ਹੈ।
ਹਾਂਜੀ, ਸਹੀ ਗੱਲ ਏ।
ਫਿਰ ਮੈਂ ਮਾਮੇ ਸਹੁਰੇ ਕੇ ਜਾਣਾ ਹੈ, ਉੱਥੇ ਉਹ ਸੂਟ ਪਾ ਕੇ ਜਾਊਂਗੀ ਉਹਨਾਂ ਚੋਂ। ਮੇਨਲੀ ਵੈਸੇ ਮੇਰਾ ਇਹਨਾਂ ਦੋਵਾਂ ਚੋਂ ਜਾਂ ਉਹ ਵਾਲੇ ਚੋਂ ਆ, ਵੀ ਇਹਨਾਂ ਤਿੰਨਾਂ ਚੋਂ ਇੱਕ ਸੂਟ ਜਾਣ ਲੱਗੀ ਪਾ ਕੇ ਜਾਣਾ ਜਦੋਂ ਉਹਨਾਂ ਕੋਲ ਜਾਵਾਂ।
ਹਾਂਜੀ, ਸਹੀ ਗੱਲ ਆ।
ਤੇ ਬਾਕੀ ਤੁਸੀਂ ਦੱਸ ਦਿਓ।
ਹਾਂਜੀ, ਠੀਕ ਆ।
ਆ ਗਿਆ ਅਮਨ ਕਾ ਘਰ।
ਹੂੰ, ਗੱਡੀ ਦਾ ਚਲੋ ਤੁਰ ਕੇ।
ਗੱਡੀਆਂ ਬੜੀਆਂ ਖੜੀਆਂ ਏ। ਤੁਰ ਕੇ?
ਹੋਰ ਕਿੱਥੇ ਲੱਗਣੀ, ਇੱਥੇ ਲਾਉਣੀ ਪੈਣੀ ਸੜਕ ਤੇ।
ਓ ਮਾਈ ਗॉड, ਤੁਰ ਕੇ ਜਾਣਾ ਪਊ।
ਗਾਂਹ ਮੁੜਨੀ ਨੀ ਨਾ ਮੁੜ ਕੇ ਗੱਡੀ।
ਕਿਵੇਂ ਕੋਮਲ, ਟੌਰਾ ਸ਼ੌਰਾ ਕੱਢੀਆਂ ਈ?
ਹਾਂਜੀ, ਅੱਜ ਅਮਨ ਘਰੇ ਵਿਆਹ ਤੇ ਚੱਲੇ ਨਾ, ਤਾਂ ਕਰਕੇ।
ਤੂੰ ਤਿੱਖੜ ਤੇ ਬਹਿ ਕਿਵੇਂ ਕੰਚਨਾ ਬਣੀ ਫਿਰਦੀ।
ਸਹੀ ਗੱਲ ਏ।
ਚਾਹ ਹੋਵੇ, ਟੈਂਟ ਲੱਗੇ, ਭੱਜ ਜਾ। ਆਪਾਂ ਨੂੰ ਤੁਰ ਕੇ ਜਾਣਾ ਪੈਣਾ।
ਬਸ ਆਵੇ ਹੁਣ ਮੈਂ ਪਕੌੜਿਆਂ ਤੋਂ ਪਕੌੜਿਆਂ ਤੇ ਅਟੈਕ ਕਰਨਾ।
ਅਟੈਕ। ਸਹੀ ਗੱਲ ਆ। ਮੇਰੇ ਵੀ ਗਾਇਜ਼ ਨੂੰ ਲੁੱਕ ਦਿਖਾ ਦੇ।
ਲਿਆਓ। ਅੱਜ ਅਸੀਂ
ਤੂੰ ਕੀ ਕਰਦੇ ਪਏ ਗੱਡੀ ਇੱਧਰ ਉੱਧਰ
ਵਾਓ, ਦੇਖੋ ਆਪਣੇ ਮੈਮ ਦੀ ਲੁੱਕ। ਤੁਹਾਡੀ ਜੁੱਤੀ ਬੜੀ ਸੋਹਣੀ ਹੈ ਨਾਲੇ।
ਪਰ ਦੇਣੀ ਨਹੀਂ। ਤੇ ਹੁਣ ਆਪਾਂ ਸਰਦਾਰ ਸਾਹਿਬ ਦੀ ਵੀ ਵਿਖਾਉਣੇ ਲੁੱਕ।
ਐ ਤੁਰ ਪਾਂ।
ਅੱਜ ਵੇਖੋ ਸਾਡਾ ਸਰਦਾਰ ਸਾਹਿਬ ਅੱਕਿਆ ਪੱਕਿਆ ਵਿਆਹ ਵੇਖ ਰਿਹਾ।
ਨਿਊ ਨਿਊ ਪਿੰਚ ਨਹੀਂ ਕੀਤਾ।
ਆਹੋ, ਨਿਊ ਪਿੰਚ ਕਰਕੇ ਤੇ ਮਰਨਾ ਉਹ ਪਹਿਲਾਂ ਹੀ। ਚਲੋ ਠੀਕ ਆ, ਹੁਣ ਚੱਲਦੇ ਘਰੇ। ਕੋਮਲ, ਢਿੱਡ ਆਪਦਾ ਹੀ ਘਰ ਤਾਂ ਬਗਾਨਾ ਹੀ, ਤੂੰ ਤਾਂ ਪਲੇਟ ਫੁੱਲ ਹੀ ਲੱਦ ਲਈ।
ਮੈਂ ਕਿਹਾ ਅੱਜ ਦੇ ਪਕੌੜੇ ਖਾਦੇ, ਫਿਰ ਪਤਾ ਨਹੀਂ ਕਦੋਂ ਵਾਰੀ ਆਉਣੀ।
ਵਧੀਆ ਫਾਇਦਾ ਚੁੱਕੇ ਅਮਨ ਦੀ ਲੁੱਕ ਵੇਖੋ ਅੱਜ ਕਿੱਡੀ ਤੱਕੜ ਲੱਗਦੀ ਪਈ। ਤੂੰ ਕੀ ਜਵਾਬ ਦਿੱਤਾ?
ਮੈਂ ਕਿਹਾ ਅੱਜ ਦੇ ਪਕੌੜੇ ਖਾਦੇ, ਫਿਰ ਪਤਾ ਨਹੀਂ ਕਿਹੜੇ ਪ੍ਰੋਗਰਾਮ ਤੇ ਖਾਣੇ।
ਹਾਂ, ਸਹੀ ਗੱਲ ਆ।
ਤੁਹਾਡੇ ਵਲੌਗ ਬਹੁਤ ਸੋਹਣੇ ਹੁੰਦੇ ਆ, ਮੈਂ ਹਰ ਇੱਕ ਵਲੌਗ ਵੇਖਦੀ, like ਵੀ ਕਰਦੀ, ਬੜੀ ਇੰਟਰਸਟਿੰਗ ਜੀ ਹੁੰਦੀ ਚੀਜ਼।
Thank you, thank you, thank you so much. ਲੈ ਆਈਏ ਤੁਹਾਨੂੰ ਵੀ?
ਨਾ ਨਾ, ਮੈਂ ਮੇਰੀ ਹਾਲਤ ਖਰਾਬ ਹੋਈ।
ਨਹੀਂ।
ਨਦਰ, ਹੈਲੋ ਹੈਲੋ ਕਰਦੇ ਮੈਨੂੰ, ਆ ਜਾ।
ਹੈਲੋ। ਮਾਮੀ ਨੂੰ ਨਹੀਂ ਆ, ਮਾਮੀ ਨੂੰ ਨਹੀਂ, ਮਾਮੀ
ਕਿੱਥੇ ਗਈ ਸੀ ਨਦਰ? ਕਿੱਥੇ ਗਈ ਸੀ ਤੂੰ? ਹੂੰ
ਚੱਲ, ਤੇਰੇ ਤੇ ਗੁੱਸੇ ਆ ਅਸੀਂ। ਮਾਰਦੇ ਮਾਰਦੇ ਇਹਨੂੰ ਮਾਰਦੇ।
ਨਹੀਂ ਪਾਉਣਾ ਨਾ, ਨਹੀਂ ਪਾਉਣਾ। ਮੈਂ ਤੇਰੀ ਫਰਾਕ ਲੈ ਆਣੀ ਫਿਰ ਲਾ ਕੇ ਫੇਰ।
ਇਹ ਭੈੜੀ, ਇਹ ਭੈੜੀ ਆ ਨਾ ਕੋਮਲ।
ਹਾਏ, ਕਿੱਡੀ ਭੈੜੀ ਹੈ।
ਮਤਲਬ ਇੰਨਾ ਕੁਝ ਖਾ ਕੇ ਫੇਰ ਲਿਫਾਫੇ ਫੜ ਲਏ ਆ।
ਹੋਰ ਮੈਂ ਕਿਹਾ ਲੈ ਜਾਈਏ।
ਤੂੰ ਮੇਰੀ ਰੀਸ ਕਰਦੀ ਆ।
ਹੋਰ ਮੈਂ ਕਿਹਾ।
ਅਮਨ ਵੇਖ ਲੈ, ਰੱਜਦੀ ਨਹੀਂ ਪਈ।
ਸਹੀ ਗੱਲ, ਕਹਿੰਦੀ ਹੁਣ ਤਾਂ ਪੇਟ ਭਰਿਆ, ਬਾਅਦ ਚ ਤਾਂ ਭੁੱਖ ਲੱਗਣੀ ਆ।
ਅਮਨ ਤਾਂ ਐ ਬਣੀ ਹੋਈ ਅੱਜ ਪੂਰੀ
ਫੇਰ ਮੈਂ ਕਿਹਾ ਨਾਲੇ ਮੰਮੀ ਵਾਸਤੇ ਲੈ ਕੇ ਜਾਊਂਗੀ।
ਸਹੀ ਗੱਲ।
ਤੱਕੜ।
ਮੇਰੀ ਲੁੱਕ ਬਹੁਤ ਪਸੰਦ ਆਈ ਸਾਰਿਆਂ ਨੂੰ, ਕਹਿੰਦੇ ਬਹੁਤ
ਪੂਰੀ ਮੇਲਣ ਬਣੀ। ਘੁੰਮ ਕੇ ਵਿਖਾ ਮਾੜਾ ਜਿਹਾ।
ਆ ਦਰਵਾਜ਼ੇ 'ਚ ਮੜ ਬੰਦ ਕਰੀ।
ਸੋਹਣੀ ਲੱਗਦੀ।
ਹਾਂ, ਕਿੰਨੀ ਸੋਹਣੀ ਲੱਗਦੀ ਪਈ, ਵਾਓ।
ਘੁੰਮ ਕੇ ਵਿਖਾ।
ਲਓ ਜੀ।
ਵਾਹ, ਬਸ ਬਸ ਬਸ, ਚੱਕਰ ਆ ਜਾਣਗੇ।
ਬਹੁਤ ਪਿਆਰੀ ਲੱਗਦੀ ਪਈ ਅਮਨ ਤੂੰ।
ਘੁੰਮਣ ਇਹਨੇ ਤੈਨੂੰ।
ਟਿੱਕੀ ਦਿਮਾਗ ਨੂੰ ਚੜ ਜੂਗੀ।
ਨਹੀਂ ਚੜਦੀ ਮੇਰੇ ਏਡੀ ਜਲਦੀ।
ਅਮਨ ਸਾਨੂੰ ਆਪਦੀਆਂ ਕਲਿੱਪਾਂ ਬਣਾ ਕੇ ਭੇਜ ਦਿਆ ਕਰੇ, ਫਿਰ ਤੈਨੂੰ ਵਲੌਗ 'ਚ ਐਡ ਕਰਿਆ ਕਰਾਂਗੇ।
ਸਹੀ ਗੱਲ ਐ, ਐਵੇਂ ਕਰਿਆ ਕਰੂੰਗੀ।
ਬਹੁਤ ਪਿਆਰੀ ਲੱਗਦੀ ਪਈ, ਕਾਲਾ ਟਿੱਕਾ ਲਾ ਲਾ, ਨਜ਼ਰ ਨਾ ਲੱਗ ਜੇ।
ਇਹਨੂੰ ਮੈਂ ਮੈਂ ਤਾਂ ਸਵੇਰੇ ਕਿਹਾ, ਮੈਂ ਕਿਹਾ ਲਿਆ ਤੇਰੇ ਕਾਲਾ ਟਿੱਕਾ ਲਾ ਦਈਏ,
ਕੋਮਲ ਨੇ ਵੀ ਗੱਲ ਕਹੀ ਸੀ।
ਸਹੀ ਗੱਲ ਆ।
ਪਰ ਇਹਨੇ
ਬਾਕੀ
ਨਹੀਂ, ਬਹੁਤ ਵਧੀਆ ਲੱਗਾ।
ਲਵਾਇਆ ਨਹੀਂ, ਕਹਿੰਦੀ ਨਹੀਂ ਮੰਮੀ ਨਜ਼ਰ ਲੱਗਦੀ।
ਹੁਣ ਖੁਸ਼ ਆ ਨਾ, ਅਸੀਂ ਵਧੀਆ ਹਾਜ਼ਰੀ ਭਰ ਕੇ ਚੱਲੇ ਆਂ, ਖਾ ਪੀ ਕੇ ਰੱਜ ਪੁੱਜ ਕੇ।
ਹਾਂਜੀ, ਬਹੁਤ ਬਹੁਤ ਬਹੁਤ।
ਤੇ ਚਲੋ ਬਈ, ਅਸੀਂ ਲੇਟੇ ਵੀ ਮਾਰ ਲਏ ਅਮਨ ਕੇ ਬੈੱਡ ਤੇ।
ਸਹੀ ਗੱਲ, ਪਚਾ ਵੀ ਲਿਆ ਨਾ ਨਾਲ ਹੀ।
ਸਹੀ ਗੱਲ ਆ। ਤੇ ਹੁਣ ਆਪਾਂ ਚੱਲਦੇ ਆ ਘਰੇ। ਓਕੇ।